ਕੈਨੇਡਾ ਦੀ ਗੱਲ ਕਰ ਲੈਂਦੇ ਹਾਂ ਜੀ। ਰੈਂਟ ਮਾਰਕੀਟ ਦਾ ਵਿੱਚ ਉਤਰਾਅ ਚੜ੍ਹਾਅ ਹਮੇਸ਼ਾ ਹੀ ਆਉਂਦਾ ਰਹਿੰਦਾ ਹੈ। ਕਈ ਵਾਰੀ ਟੋਰਾਂਟੋ, ਵੈਨਕੂਵਰ ਜਿਹੜੇ ਮਹਾਨਗਰ ਨੇ ਵੱਡੇ, ਉੱਥੇ ਰੈਂਟ ਜ਼ਿਆਦਾ ਹੁੰਦਾ ਹੈ, ਅ, ਛੋਟੇ ਸ਼ਹਿਰਾਂ 'ਚ ਰੈਂਟ ਘੱਟ ਹੁੰਦਾ ਹੈ। ਪਰ ਪਿਛਲੇ ਸਮੇਂ ਦੇ ਵਿੱਚ ਦੇਖਿਆ ਗਿਆ ਹੈ ਕਿ ਅ, ਸਾਰੇ ਸ਼ਹਿਰ ਬਹੁਤ ਮਹਿੰਗੇ ਹੋ ਗਏ ਸੀ, ਰੈਂਟ ਅਫੋਰਡ ਕਰਨਾ ਔਖਾ ਹੋ ਗਿਆ ਸੀ। ਇਸ ਸਮੇਂ ਰੈਂਟ ਦੀ ਸਥਿਤੀ ਕੀ ਹੈ? ਆਸਕਿੰਗ ਰੈਂਟ ਕੀ ਹੈ ਜੀ ਕੈਨੇਡਾ ਵਿੱਚ?
ਆਸਕਿੰਗ ਰੈਂਟ ਜੇ ਅਸੀਂ ਅਪ੍ਰੈਲ ਮਹੀਨੇ ਦੀ ਗੱਲ ਕਰੀਏ ਤੇ ਥੋੜਾ ਜਿਹਾ ਇੰਪਰੂਵ ਹੋਇਆ ਮਾਰਚ ਨਾਲੋਂ।
ਜੀ ਅੱਛਾ ਜੀ।
ਬਟ ਜੇ ਈਅਰ ਓਵਰ ਈਅਰ ਬੇਸਿਸ ਦੀ ਗੱਲ ਕਰੀਏ ਤੇ ਅਜੇ ਵੀ ਡਾਊਨ ਹੈ ਉਹ।
ਹੂੰ
ਇਹ ਟ੍ਰੈਂਡ ਜਿਹੜਾ ਚੱਲਿਆ ਹੋਇਆ ਪਿਛਲੇ ਕੁਝ ਮਹੀਨਿਆਂ ਤੋਂ, ਲਗਾਤਾਰ ਸੱਤ ਮਹੀਨਿਆਂ ਤੋਂ ਉਸੇ ਤਰ੍ਹਾਂ ਚੱਲ ਰਿਹਾ ਜੀ। ਉਹਦੀ ਰਿਪੋਰਟ ਜਿਹੜੀ ਹੈ ਬੈਂਕ ਆਫ ਮੌਂਟਰੀਅਲ ਦੀ, ਉਹ ਸਾਂਝੀ ਕਰਦੇ ਹਾਂ ਜੀ।
ਜੀ।
ਨੈਸ਼ਨਲ ਐਵਰੇਜ ਆਸਕਿੰਗ ਰੈਂਟ ਜਿਹੜਾ, ਬੈਂਕ ਆਫ ਮੌਂਟਰੀਅਲ the report ਨਹੀਂ ਹੈ ਜੀ, ਇਹ ਰੈਂਟਲਸ ਡਾਟ ਸੀ ਏ ਦੀ ਰਿਪੋਰਟ ਹੈ।
ਹੂੰ ਹੂੰ
ਅਪ੍ਰੈਲ ਦੇ ਵਿੱਚ ਲਗਾਤਾਰ ਸੱਤਵੇਂ ਮਹੀਨੇ ਈਅਰ ਓਵਰ ਈਅਰ ਬੇਸਿਸ ਤੇ ਇੱਕੀ ਸੌ ਸਤਾਈ ਡਾਲਰ ਤੇ ਆ ਕੇ ਟਿਕਿਆ ਜੀ ਅਪ੍ਰੈਲ ਦੇ ਵਿੱਚ, ਤੇ ਡਿਕਰੀਜ਼ ਜਿਹੜੀ ਹੈ ਦੋ ਪੁਆਇੰਟ ਅੱਠ ਪਰਸੈਂਟ ਦੀ ਹੈ ਪਿਛਲੇ ਸਾਲ ਨਾਲੋਂ। ਰੈਂਟਲਸ ਡਾਟ ਸੀ ਏ ਐਂਡ ਅਰਬਨੇਸ਼ਨ ਦਾ ਕਹਿਣਾ ਹੈ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਰੇਟ ਜਿਹੜੇ ਸੀ ਉਹਨਾਂ ਦੇ ਨਾਲੋਂ ਕੰਪੈਰੀਟਿਵਲੀ ਅਜੇ ਵੀ ਲੋ ਹੈਗੇ ਨੇ। ਮੰਥ ਓਵਰ ਮੰਥ ਇਨਕਰੀਜ਼, ਜਿਵੇਂ ਮੈਂ ਪਹਿਲਾਂ ਦੱਸਿਆ ਕਿ ਮਾਰਚ ਨਾਲੋਂ ਅੱਧਾ ਕੁ ਪਰਸੈਂਟ ਪੂਰੇ ਕੈਨੇਡਾ ਵਿੱਚ ਇੰਪਰੂਵ ਹੋਏ ਨੇ। ਰੈਂਟਰਸ ਜਿਹੜੇ ਨੇ ਉਹ ਥੋੜ੍ਹਾ ਜਿਹਾ ਨਿਕਲਣ ਲੱਗੇ ਨੇ ਜਿੰਨੀ ਕਿਰਾਏ ਤੇ ਲੈਣਾ, ਉਹਨਾਂ ਦੀ ਅਫੋਰਡੇਬਿਲਟੀ ਥੋੜ੍ਹੀ ਬਹੁਤੀ ਠੀਕ ਹੋਈ ਹੈ ਤੇ ਕੁਛ ਨਵੀਂ ਰਿਕਾਰਡ ਸਪਲਾਈ ਜਿਹੜੀ ਹੈ ਮਾਰਕੀਟ ਦੇ ਵਿੱਚ ਆਈ ਹੈ ਘਰਾਂ ਦੇ ਵਿੱਚ, ਉਹਦੇ ਕਰਕੇ ਵੀ ਉਹਨਾਂ ਨੂੰ ਲੱਗਣ ਲੱਗਾ ਕਿ ਹੁਣ ਰੈਂਟਲ ਮਾਰਕੀਟ 'ਚ ਥੋੜ੍ਹੀਆਂ ਬੈਟਰ ਆਪਸ਼ਨ ਦੇਖਣੀਆਂ ਚਾਹੀਦੀਆਂ ਨੇ, ਜਿਹਦੇ ਨਾਲ ਐਵਰੇਜ ਆਸਕਿੰਗ ਰੈਂਟ ਜਿਹੜੇ ਨੇ ਉਹ ਘਟੇ ਨੇ। ਪਰ ਦੋ ਸਾਲ ਪਹਿਲਾਂ ਨਾਲੋਂ ਜੇ ਅਸੀਂ ਕੰਪੇਅਰ ਕਰੀਏ ਤਾਂ ਅਜੇ ਵੀ ਛੇ ਪਰਸੈਂਟ ਅਪ ਨੇ। ਕਿਹੜੇ ਇਲਾਕਿਆਂ ਦੇ ਵਿੱਚ ਜ਼ਿਆਦਾ ਘਟੇ ਨੇ ਤੇ ਕਿਹੜੇ ਚੀਜ਼ਾਂ ਦੇ ਘਟੇ ਨੇ? ਉਹਨਾਂ ਵਿੱਚ ਪਰਪਸ ਬਿਲਟ ਅਪਾਰਟਮੈਂਟ ਜਿਹੜੇ ਕਿਰਾਏ ਤੇ ਦੇਣ ਲਈ ਬਣਾਏ ਜਾਂਦੇ ਨੇ ਅਪਾਰਟਮੈਂਟ, ਤੇ ਪਰਪਸ ਬਿਲਟ ਜਿਹੜੇ ਕੰਡੋਮੀਨੀਅਮ ਅਪਾਰਟਮੈਂਟਸ ਹੈਗੇ ਨੇ, ਉਹਨਾਂ ਦੇ ਕਿਰਾਏ ਜ਼ਿਆਦਾ ਤੇਜ਼ੀ ਨਾਲ ਘਟੇ ਨੇ। ਜੇ ਅਸੀਂ ਸੂਬਿਆਂ ਦੀ ਗੱਲ ਕਰੀਏ ਤਾਂ ਓਨਟੇਰੀਓ ਵਿੱਚ ਸਭ ਤੋਂ ਤੇਜ਼ੀ ਨਾਲ ਡਿਕਲਾਈਨ ਹੋਇਆ ਅਪ੍ਰੈਲ ਦੇ ਵਿੱਚ, ਜਿੱਥੇ ਜਿਹੜੇ ਆਸਕਿੰਗ ਰੈਂਟ ਨੇ ਉਹ ਉਹ ਤੇਈ ਸੌ ਦੇ ਲਾਗੇ ਛਾਗੇ ਜਿਹੜੇ ਪਹੁੰਚ ਗਏ ਤੇ ਦੋ ਪੁਆਇੰਟ ਸੱਤ ਪਰਸੈਂਟ ਜਿਹੜੇ ਆ ਐਵਰੇਜ ਉਹਨਾਂ ਦੀ ਘਟੀ ਹੈ। ਅਲਬਰਟਾ ਦੇ ਵਿੱਚ ਇੱਕ ਪੁਆਇੰਟ ਅੱਠ ਪਰਸੈਂਟ ਕਟੌਤੀ ਹੋਈ ਹੈ ਤੇ ਸਤਾਰਾਂ ਸੌ ਸੋਲਾਂ ਤੇ ਪਹੁੰਚ ਗਏ ਨੇ। ਕਿਊਬਿਕ ਦੇ ਕਿਊਬਿਕ ਦੇ ਵਿੱਚ ਜਿਹੜਾ ਉੱਥੇ ਉੱਨੀ ਸੌ ਦੇ ਲਾਗੇ ਪਹੁੰਚੇ ਨੇ ਤੇ ਉੱਥੇ ਵੀ ਪੌਣੇ ਕੁ ਦੋ ਪਰਸੈਂਟ ਦੀ ਕਟੌਤੀ ਜਿਹੜੀ ਦੱਸੀ ਜਾਂਦੀ ਹੈ। ਔਰ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਅ, ਅਜੇ ਮਾਰਕੀਟ ਫੇਰ ਵੀ ਰੈਂਟਲ ਮਾਰਕੀਟ ਅਜੇ ਵੀ ਤਿੱਖੀ ਦੱਸੀ ਜਾਂਦੀ ਹੈ, ਇੱਕ ਪਰਸੈਂਟ ਕਟੌਤੀ ਦੇ ਨਾਲ ਤਕਰੀਬਨ ਚੌਵੀ ਸੌ ਦੇ ਆਸ-ਪਾਸ ਘੁੰਮ ਰਹੀ ਹੈ ਜੀ। ਸੋ ਰੈਂਟਲ ਮਾਰਕੀਟ ਥੋੜ੍ਹੀ ਜਿਹੀ ਸਟੇਬਲ ਹੋ ਰਹੀ ਹੈ, ਪਰ ਪਿਛਲੇ ਸਾਲ ਨਾਲੋਂ ਇਹ ਕਹਿ ਲਓ ਕਿ ਸੱਤ ਪਿਛਲੇ ਸੱਤ ਮਹੀਨਿਆਂ ਦੇ ਵਿੱਚ ਲੋ ਹੈ ਜੀ।
ਜੀ।
ਸੋ ਕੀ ਇਹ ਹੋਰ ਇੰਪਰੂਵ ਹੋਵੇਗੀ ਜਾਂ ਜਿਹੜੀਆਂ ਹੁਣ ਕੈਪਸ ਲੱਗੀਆਂ ਹੋਈਆਂ ਨੇ ਜਾਂ ਨਵੇਂ ਇਮੀਗ੍ਰੈਂਟਸ ਤੇ ਇੰਨੀਆਂ ਸਖਤੀਆਂ ਨੇ, ਨਵੇਂ ਲੋਕ ਐਂਟਰ ਨਹੀਂ ਹੋ ਰਹੇ ਇੰਨੇ ਜ਼ਿਆਦਾ, ਜਿੰਨੇ ਕੁ ਹੈਗੇ ਨੇ ਉਨੇ ਕੁ ਐਡਜਸਟ ਹੋਏ ਨੇ ਜਾਂ ਥੋੜ੍ਹਾ ਬਹੁਤਾ ਮੂਵ ਅਰਾਊਂਡ ਕਰਨਗੇ, ਤੇ ਜਿਹੜੀ ਵੈਸੇ ਵਿਕਰੀ ਵੀ ਥੋੜ੍ਹੀ ਜਿਹੀ ਜਿਹੜੀ ਹੈ ਉਹ ਕਈ ਵਾਰੀ ਤੇ ਕੀਮਤਾਂ ਕੂਮਤਾਂ ਵੀ ਟਿਕਾ ਜਿਹਾ ਆਇਆ, ਖਾਸ ਤੌਰ ਤੇ ਓਨਟੇਰੀਓ ਦੇ ਵਿੱਚ ਆਇਆ, ਮਾਰਕੀਟ ਲੱਗਦਾ ਕਿ ਅਜੇ ਹੋਰ ਸੈਟਲ ਹੋਵੇਗੀ।
ਹੂੰ ਹੂੰ।